ਮੈਂ ਦੱਸਦਾ ਜੀ, ਮੈਂ ਬਾਬੇ ਬੁੱਢੇ ਨੂੰ ਮੰਨਦਾ, ਬਾਬੇ ਬੁੱਢੇ ਦੀ ਕਸਮ ਖਾ ਕੇ ਕਹਿ ਸਕਦਾ। ਮੇਰੇ ਤੋਂ ਵੀਡੀਓ ਵਾਲਾ ਇਸ਼ੂ ਬਣ ਗਿਆ। ਵੀਡੀਓ ਦੇ ਇਸ਼ੂ ਤੋਂ ਬਾਅਦ ਅਸੀਂ ਇਹਦੇ ਘਰੇ ਗਏ। ਇਹ ਕਿਸੇ ਗੱਲ ਤਾਂ ਮੇਰੇ ਨਾਲ ਬਹਿਸ ਪਿਆ। ਇਹ ਮੈਨੂੰ ਕਹਿੰਦਾ, ਬਿਕਰਮਜੀਤ ਮੈਨੂੰ ਕਹਿੰਦਾ ਵੀ ਜਿਵੇਂ ਤੈਨੂੰ ਐਮਐਲਏ ਬਣਨ ਦਾ ਬੜਾ ਚਾਅ ਨਾ, ਵੀ ਤੂੰ ਆਂਹਦਾ ਵੀ ਮੇਰੇ ਕੋਲ ਸਵਾ ਸੌ ਐਮ ਸਰਪੰਚ ਆ, ਵੀ ਮੈਂ ਐਮਐਲਏ ਬਣਨਾ।
ਬਿਕਰਮ ਜੀ?
ਆਂਦਾ ਮੈਨੂੰ ਸੀਐਮ ਬਣਨ ਦਾ ਬੜਾ ਚਾਅ, ਮੇਰੇ ਕੋਲ ਪੱਚੀ ਐਮਐਲਏ ਆ। ਮੈਂ ਮਹਾਰਾਜ ਦੀ ਕਸਮ ਖਾ ਕੇ ਕਹਿੰਦਾ, ਇਸ ਬੰਦੇ ਨੇ ਮੈਨੂੰ ਇਹ ਗੱਲ ਕਹੀ ਸੀ, ਤਕਰੀਬਨ ਦੋ ਹਜ਼ਾਰ ਅੱਠ ਨੌਂ ਦੀਆਂ ਗੱਲਾਂ ਇਹ।
ਗੱਲ ਦੇਣੀ ਪੈ ਸਕਦੀ ਹੈ।
ਮੈਂ ਕਿਹਾ ਮੈਂ ਗੁਰੂ ਘਰ ਵੜ ਕੇ ਕਹੂੰਗਾ, ਜੇ ਜਾਂ ਉਹਦੇ ਕੋਲ ਬੱਚੇ ਦੋ ਆ, ਉਹ ਵੜੇ ਜਾਂ ਮੈਂ ਵੜੂੰਗਾ, ਜੀ ਗੱਲ ਹੋਈ ਕਿ ਨਹੀਂ ਹੋਈ। ਮੇਰੇ ਨਾਲ ਬੰਦੇ ਸੀ, ਮੈਂ ਗੱਲ ਅਸਲੀਅਤ ਕਰੂੰਗਾ। ਚਲੋ ਮੈਂ ਫਿਰ ਅਸੀਂ ਉਹ ਗੱਲ ਕਿਉਂ ਨਹੀਂ ਕਰ ਸਕਦੇ ਵੀ ਉਹਨਾਂ ਦੀ ਬੜੀ ਗੂੜ੍ਹੀ ਰਿਸ਼ਤੇਦਾਰੀ ਹੈ ਬਾਦਲ ਸਾਹਿਬ ਨਾਲ।
ਨਹੀਂ, ਟੀਮ ਮਤਲਬ ਬੰਦੇ ਅੱਡ ਅੱਡ ਐਸੋਸੀਏਟਡ ਨੇ ਵੀ ਜਿਸ ਵੇਲੇ ਉਦੋਂ ਐਮਐਲਏ ਸੀਗੇ ਬਿਕਰਮ ਜੀ ਦੇ ਅਲੱਗ ਸੀ, ਸੁਖਬੀਰ ਜੀ ਕੋਲੇ ਅਲੱਗ ਸੀ।
ਬਿਲਕੁਲ ਬਿਲਕੁਲ, ਜਿਹੜਾ ਅਕਾਲੀ, ਬਿਲਕੁਲ ਬਿਲਕੁਲ, ਅਸੀਂ ਸੁਖਬੀਰ ਜੀ ਦੀ ਟੀਮ ਸਾਂ।
ਤੁਸੀਂ ਸੁਖਬੀਰ ਜੀ ਦੀ ਟੀਮ 'ਚ ਸੀਗੇ।